ਇਸ ਕਰਕੇ ਪੰਜ ਚੁਣਦੇ ਸੀਗੇ ਤੇ ਹੁਣ ਪੰਜ ਚੁਣੇ ਕਿਹੋ ਜਿਹੇ ਪਿਆਰਿਓ, ਇਹ ਵੱਡੀ ਸੋਚਣ ਵਾਲੀ ਗੱਲ ਆ। ਕੀ ਦੂਜੇ ਮਾੜੇ ਸੀਗੇ? ਦੂਜੇ ਨਹੀਂ ਸੀ ਉੱਠ ਸਕਦੇ, ਪਰ ਜਿਨ੍ਹਾਂ ਨੂੰ ਸੰਸਾਰ ਦਾ ਆਗੂ ਬਣਾਉਣਾ ਸੀ, ਜਿਹਦੇ ਵਿੱਚ ਆਪ ਰੱਖਣਾ ਸੀ ਗੁਰੂ ਨੇ, ਜਿਨ੍ਹਾਂ ਨੂੰ ਗੁਰੂ ਬਣਾਉਣਾ ਸੀ ਗੁਰੂ ਨੇ, ਉਹਨਾਂ ਨੂੰ ਚੁਣਿਆ। ਹੁਣ ਪਿਆਰਿਓ, ਤੁਸੀਂ ਬਾਣੀ ਸੁਣਦੇ ਜੇ, ਪੜ੍ਹਦੇ ਜੇ, ਪਾਤਸ਼ਾਹ ਕਹਿੰਦੇ ਲਾਹੌਰ ਸ਼ਹਿਰ ਜ਼ਹਿਰ ਕਹਿਰ ਸਵਾ ਪਹਿਰ। ਲਾਹੌਰ ਸ਼ਹਿਰ ਜ਼ਹਿਰ ਕਹਿਰ ਸਵਾ ਪਹਿਰ। ਮੋਟਾ ਜੀ ਹੈ ਤਾਂ ਸਿੱਧਾ ਹੀ ਆ, ਪਰ ਮੋਟੇ ਜੀ ਵਿਚਾਰ ਦੇ ਦੇਵਾਂ। ਪਾਤਸ਼ਾਹ ਕਹਿੰਦੇ ਲਾਹੌਰ ਸ਼ਹਿਰ, ਲਾਹੌਰ ਸ਼ਹਿਰ ਤੋਂ ਸਾਰਿਆਂ ਨੇ ਸੁਣਿਆ, ਜ਼ਹਿਰ ਕਹਿਰ। ਹੁਣ ਸ਼ਹਿਰ ਤਾਂ ਪਿਆਰਿਓ ਜ਼ਹਿਰ ਕਹਿਰ ਨਹੀਂ ਨਾ ਹੋ ਸਕਦਾ, ਸ਼ਹਿਰ ਤੇ ਜ਼ਹਿਰ ਨਹੀਂ ਨਾ ਹੋ ਸਕਦਾ, ਕਹਿਰ ਨਹੀਂ ਨਾ ਹੋ ਸਕਦਾ। ਪਾਤਸ਼ਾਹ ਦਾ ਕਹਿਣ ਦਾ ਭਾਵ ਇਸ ਲਾਹੌਰ ਸ਼ਹਿਰ ਵਿੱਚ ਇੰਨਾ ਵੱਡਾ ਲੋਕਾਂ ਵਿੱਚ ਜ਼ਹਿਰ, ਉਹ ਜ਼ਹਿਰ ਨੇ ਇੰਨਾ ਕਹਿਰ ਫੈਲਾਇਆ, ਇੰਨਾ ਜ਼ੁਲਮ ਕੀਤਾ। ਕਿੰਨਾ ਚਿਰ ਕੀਤਾ? ਸਵਾ ਪਹਿਰ। ਇਸ ਵੇਲੇ ਤੋਂ ਲੈ ਕੇ ਸਵਾ ਪਹਿਰ, ਏਦਾਂ ਮੰਨ ਲਓ ਕਿ 3.75 ਘੰਟੇ ਬਹੁਤ ਜ਼ਿਆਦਾ ਕਤਲੇਆਮ ਹੁੰਦੀ। ਤੇ ਉਹਨੂੰ ਕੀ ਕਹਾਂਗੇ, ਉੱਥੇ ਦਇਆ ਵਰਤ ਰਹੀ ਆ? ਜ਼ੁਲਮ ਹੀ ਹੋ ਰਿਹਾ ਸੀ ਨਾ। ਮੰਨ ਲਓ ਵੀ ਲੱਖਾਂ ਜੀਵਾਂ ਦੀ ਹੱਤਿਆ ਹੁੰਦੀ ਸੀ, ਮਾਰੇ ਜਾਂਦੇ ਸੀ ਜੀਵ। 4 ਘੰਟਿਆਂ ਦੇ ਵਿੱਚ ਬੇਅੰਤ ਜੀਵ ਮਾਰੇ ਜਾਂਦੇ। ਪਾਤਸ਼ਾਹ ਕਹਿੰਦੇ ਬੜਾ ਕਹਿਰ ਹੋਇਆ ਇੱਥੇ ਤਾਂ, ਬੜੇ ਜ਼ਹਿਰੀ ਲੋਕ ਇਹ ਤਾਂ, ਜ਼ਹਿਰ ਨਾਲ ਭਰੇ ਹੋਏ ਤਾਂ। ਤੇ ਜ਼ਹਿਰ ਪਰ ਜ਼ਹਿਰ ਨਾਲ ਭਰਿਆਂ ਦਾ ਕੀ ਮਤਲਬ? ਛੋਟੀ ਛੋਟੀ ਵਿਚਾਰ ਕਰਦੀ ਆਪਾਂ। ਜ਼ਹਿਰ ਕੀ ਕਰਦਾ ਹੈ? ਦਿਮਾਗ ਪਾਗਲ।
ਜ਼ਹਿਰ ਕੀ ਕਰਦਾ ਏ? ਦਿਮਾਗ ਪਾਗਲ ਕਰ ਦਿੰਦਾ ਏ। ਉਹ ਪਾਗਲ ਕੀਤੇ ਹੋਏ ਦਿਮਾਗ, ਤਨ, ਸਰੀਰ, ਉਹਨਾਂ ਨੂੰ ਫਿਰ ਕਹਿਰ ਵਰਤਾਉਣਾ ਸ਼ੁਰੂ ਕਰਤਾ, ਜੀਵਾਂ ਨੂੰ ਮਾਰਨਾ ਸ਼ੁਰੂ ਕਰ ਦਿੱਤਾ। ਕਾਹਦੇ ਵਾਸਤੇ ਮਾਰਦੇ ਨੇ? ਕੀ ਵੈਰ ਸੀ? ਕੋਈ ਦੁਸ਼ਮਣੀ ਸੀ ਉਹਨਾਂ ਜੀਵਾਂ ਦੇ ਨਾਲ? ਨਹੀਂ, ਨਹੀਂ ਪਿਆਰੋ, ਆਪਦੀ ਰੋਜੀ ਰੋਟੀ ਵਾਸਤੇ, ਕੇਵਲ ਆਪਦੀ ਰੋਜੀ ਰੋਟੀ ਵਾਸਤੇ। ਸੈਂਕੜੇ ਹਜ਼ਾਰਾਂ ਜੀਵਾਂ ਦੀ ਹੱਤਿਆ ਕਰਦੇ, ਵੱਢਦੇ, ਮਾਰਦੇ ਉਹਨਾਂ ਨੂੰ ਤੇ ਵੇਚ ਕੇ ਆਪਣੀ ਰੋਜੀ ਰੋਟੀ ਚਲਾਉਂਦੇ। ਤੇ ਪਾਤਸ਼ਾਹ ਨੂੰ ਇਹ ਵੀ ਗੱਲਾਂ ਨਾਲ ਹੀ ਕਹਿਣ ਲੱਗ ਗਈ, ਆਉਣੀ ਕਹਿਣੀ ਪੈ ਗਈ। ਇਹ ਜ਼ੁਲਮ ਨੂੰ ਦੇਖ ਕੇ ਨਾ ਤੇ ਗੱਲ ਕਹਿਣੀ ਆ ਗਈ। ਇੱਕ ਲਾਹੌਰ ਸ਼ਹਿਰ ਦੇ ਵਿੱਚ ਜਿਹੜਾ ਜ਼ੁਲਮ ਹੁੰਦਾ ਸੀ, ਡੰਗਰ ਕੱਟੇ ਜਾਂਦੇ ਸੀ। ਦੂਜਾ ਅਹਿਮਦਾਬਾਦ ਵਿੱਚ ਜਦੋਂ ਬਾਬਰ ਨੇ ਬੇਅੰਤ ਦੁਨੀਆ ਮਾਰਤੀ, ਕਤਲੇਆਮ, ਸਾਰਾ ਅਹਿਮਦਾਬਾਦ ਅੱਧਿਓਂ ਜ਼ਿਆਦਾ ਮਾਰ ਕੇ ਮੁਕਾ ਦਿੱਤਾ। ਤੇ ਪਾਤਸ਼ਾਹ ਨੂੰ ਤਰਸ ਆਇਆ ਤੇ ਅਕਾਲ ਪੁਰਖ ਵਾਹਿਗੁਰੂ ਰਾਮ ਅੱਲਾ ਖੁਦਾ ਅੱਗੇ ਬੇਨਤੀ ਕੀਤੀ। ਕਹਿੰਦੇ, ਹੇ ਅਕਾਲ ਪੁਰਖ ਵਾਹਿਗੁਰੂ, ਇੰਨਾ ਜ਼ੁਲਮ ਹੋਇਆ, ਤੈਂ ਕੀ ਦਰਦ ਨਾ ਆਇਆ? ਇਹ ਜ਼ੁਲਮ ਹੁੰਦਾ ਵੇਖ ਕੇ ਤੈਨੂੰ ਦਰਦ ਨਹੀਂ ਆਇਆ? ਤੈਨੂੰ ਚਿੰਤਾ ਨਹੀਂ ਹੋਈ ਕੁਝ ਵੀ ਮੇਰੇ ਬਣਾਏ ਹੋਏ ਜੀਵਾਂ ਨੂੰ, ਮੇਰੀਆਂ ਇੰਨੀਆਂ ਮੂਰਤਾਂ ਨੂੰ, ਜਿਨ੍ਹਾਂ ਵਿੱਚ ਮੈਂ ਵੀ ਵਸਦਾ ਸੀ, ਉਹਨਾਂ ਨੂੰ ਮਾਰ ਕੇ ਢੇਰੀ ਢਹਿ ਢੇਰੀ ਕਰ ਦਿੱਤਾ? ਤੈਨੂੰ ਦਰਦ ਨਾ ਆਇਆ? ਤੈਨੂੰ ਤਰਸ ਨਹੀਂ ਆਇਆ? ਇਹ ਗੱਲ ਕਹਿਣੀ ਪਈ ਗੁਰੂ ਨਾਨਕ ਸਾਹਿਬ ਨੂੰ। ਜਿਹਨੂੰ ਗੁਰਬਾਣੀ ਵਿੱਚ ਮਾੜਾ ਲਿਖ ਦਿੱਤਾ ਸ਼ਹਿਰ ਨੂੰ, ਤੇ ਗੁਰੂ ਦੀ ਤਾਕਤ ਹੀ ਆ ਪਿਆਰੋ ਉਸ ਸ਼ਹਿਰ ਨੂੰ ਚੰਗਾ ਬਣਾਉਣਾ। ਗੁਰੂ ਦਾ ਹੀ ਕੰਮ ਹੈ ਉਸ ਮਾੜੇ ਸ਼ਹਿਰ ਨੂੰ ਚੰਗਾ ਬਣਾ ਦੇਣਾ। ਉੱਥੇ ਦਇਆ ਰਾਮ, ਦਇਆ ਪੈਦਾ ਹੋਈ। ਉੱਥੇ ਦਇਆ, ਜਿੱਥੇ ਜ਼ੁਲਮ ਹੁੰਦਾ ਸੀ ਨਾ, ਉੱਥੇ ਦਇਆ ਪੈਦਾ ਹੋਈ। ਤੇ ਪਾਤਸ਼ਾਹ ਨੇ ਫਿਰ ਉੱਥੋਂ ਦਇਆ ਨੂੰ ਲਿਆ।
ਕਿਉਂਕਿ ਹੁਣ ਪੂਰਨ ਕਰਨਾ ਸੀ ਨਾ ਇਨਸਾਨ ਨੂੰ, ਆਤਮ ਬਲ ਭਰ ਭਰ ਕੇ ਤੇ ਪੂਰਾ ਕਰਨਾ ਸੀ ਇਨਸਾਨ ਨੂੰ। ਪਾਤਸ਼ਾਹ ਨੇ ਉੱਥੋਂ ਦਇਆ ਲਈ, ਉਹਦਾ ਨਾਮ ਵੀ ਦਇਆ ਸਿੰਘ, ਦਇਆ ਰਾਮ ਸੀਗਾ। ਦਰਅਸਲ ਨਾਮ ਦਇਆ ਰਾਮ ਤੇ ਅੱਜ ਵੀ ਬਹੁਤ ਹੈ। ਦਇਆ ਰਾਮ ਅੱਜ ਕਿਹੜੇ ਘੱਟ ਆ, ਅੱਜ ਵੀ ਬਹੁਤ ਨੇ ਦਇਆ ਰਾਮ ਦਾ। ਉਹ ਲਾਹੌਰ ਵਿੱਚੋਂ ਹੀ ਕਿਉਂ ਦਇਆ ਰਾਮ ਨੂੰ ਚੁਣਿਆ? ਕਿਉਂਕਿ ਉਹ ਇੱਕ ਪਾਪ ਦਾ ਕੇਂਦਰ ਬਣ ਗਿਆ ਸੀ। ਉਹ ਸ਼ਹਿਰ ਲਾਹੌਰ ਇੱਕ ਪਾਪ ਦਾ ਕੇਂਦਰ ਬਣ ਗਿਆ ਸੀ। ਪਾਤਸ਼ਾਹ ਨੇ ਕਿਹਾ, ਹੁਣ ਜਿਹੜਾ ਮੈਂ ਖਾਲਸਾ ਬਣਾਉਣਾ ਏ, ਜਿਹੜਾ ਮੈਂ ਕੰਮ ਕਰਨ ਲੱਗਾ ਏ, ਜਿਹੜਾ ਮੈਂ ਪੰਥ ਨੂੰ ਸੰਪੂਰਨ ਕਰਨ ਲੱਗਾ ਏ, ਇਹ ਪੰਥ ਸੰਪੂਰਨ ਤੋਂ ਦਇਆ ਤੋਂ ਬਗੈਰ ਹੋ ਨਹੀਂ ਸਕਦਾ। ਦਇਆ ਤੋਂ ਬਗੈਰ ਸੰਪੂਰਨ ਨਹੀਂ ਹੋ ਸਕਦਾ। ਇਸ ਵਾਸਤੇ ਉੱਥੋਂ ਦਇਆ ਰਾਮ ਨੂੰ ਚੁਣਿਆ। ਉਹ ਦਇਆ ਰਾਮ ਦਇਆ ਲੈ ਕੇ ਗੁਰੂ ਦੇ ਚਰਨਾਂ ਵਿੱਚ ਹਾਜ਼ਰ ਹੋਇਆ। ਦਇਆ ਰਾਮ ਦਇਆ ਲੈ ਕੇ ਸਤਿਗੁਰਾਂ ਦੇ ਚਰਨਾਂ ਵਿੱਚ ਹਾਜ਼ਰ ਹੋਇਆ। ਜਦੋਂ ਸ਼ਹੀਦ ਕਰਨਾ ਸੀਗਾ, ਪੰਜ ਪਿਆਰਿਆਂ ਦੀ ਚੋਣ ਕਰਨੀ ਸੀ, ਪੁੱਛਿਆ, ਤੇਰਾ ਨਾਮ ਕੀ ਹੈ ਬਈ? ਮੈਂ ਤਾਂ ਕੇਵਲ ਸੀਸ ਮੰਗਿਆ, 80 ਲੱਖ ਦੇ ਵਿੱਚੋਂ ਮੈਂ ਤਾਂ ਕੇਵਲ ਸੀਸ ਮੰਗਿਆ ਹੈ ਵੀ ਕੋਈ ਬੰਦਾ, ਕੋਈ ਸਿੱਖ ਗੁਰੂ ਨਾਨਕ ਦਾ ਉੱਠ ਕੇ ਸੀਸ ਭੇਟਾ ਕਰੇ, ਤੇ ਕੱਲਾ ਤੂੰ ਕਿਉਂ ਉੱਠਿਆ? ਤੇਰਾ ਨਾਮ ਕੀ ਆ? ਕਹਿੰਦਾ, ਪਾਤਸ਼ਾਹ ਜੀ, ਮੈਂ ਉਸ ਸ਼ਹਿਰ ਵਿੱਚੋਂ ਆਇਆ ਜਿਹਨੂੰ ਪਾਤਸ਼ਾਹ ਨੇ ਲਾਹੌਰ ਸ਼ਹਿਰ ਜ਼ਹਿਰ ਕਹਿਰ ਕਿਹਾ, ਉਸ ਸ਼ਹਿਰ ਵਿੱਚੋਂ ਆਇਆ। ਨਾਮ ਤੇਰਾ ਕੀ ਆ? ਪਾਤਸ਼ਾਹ, ਮੇਰਾ ਨਾਮ ਦਇਆ ਰਾਮ। ਕੀ ਕਰ, ਕਿਉਂ ਮਰਨ ਵਾਸਤੇ ਤਿਆਰ ਹੋਇਆ ਹੈ? ਕੋਈ ਸਿਰ ਤੇ ਕਰਜ਼ਾ ਤੇ ਨਹੀਂ? ਘਰੋਂ ਦੁਖੀ ਤੇ ਨਹੀਂ? ਕੋਈ ਸਰੀਰਕ ਦੁੱਖ, ਕੋਈ ਪਰਿਵਾਰਕ ਦੁੱਖ ਤੇ ਨਹੀਂ ਜਿਹੜਾ ਮਰਨ ਵਾਸਤੇ ਹਾਜ਼ਰ ਹੋ ਰਿਹਾ ਹੈ? ਕਹਿਣ ਲੱਗੇ, ਕੁਛ ਵੀ ਨਹੀਂ ਪਾਤਸ਼ਾਹ ਜੀ, ਬਸ ਤੁਹਾਡੀ ਨਿਗਾਹ ਹੋ ਗਈ ਮੇਰੇ ਤੇ, ਤੇ ਮੈਨੂੰ ਉੱਠ ਕੇ ਆਉਣਾ ਪਿਆ ਤੁਹਾਡੇ ਕੋਲ। ਮੇਰੀ ਤੇ ਗਲਤੀ ਤੁਸੀਂ ਮਾਫ ਕਰ ਦਿਓ। ਕਿਹੜੀ ਗਲਤੀ ਹੋ ਗਈ? ਆਣ ਕੇ ਤੇ ਖੜਾ ਹੈ, ਗਲਤੀ ਕਿਹੜੀ ਹੋਈ? ਪਾਤਸ਼ਾਹ, ਤੁਸੀਂ ਦੋ ਵਾਰ ਆਵਾਜ਼ ਦਿੱਤੀ, ਬਸ ਜਿਹੜਾ ਮੈਂ ਥੋੜ੍ਹਾ ਜਿਹਾ ਲੇਟ ਹੋ ਗਿਆ, ਬਸ ਲੇਟ ਹੋਣ ਦੀ ਮਾਫੀ ਦੇਣਾ। ਸਿਰ ਤੇ ਤੁਹਾਡਾ ਉਦਣ ਦਾ ਹੀ ਹੈ। ਜਿੱਦਣ ਮੈਂ ਤੁਹਾਡੇ ਚਰਨਾਂ ਵਿੱਚ ਆਣ ਕੇ ਸੀਸ ਰੱਖ ਦਿੱਤਾ ਸੀ ਨਾ, ਉਦਣ ਤੋਂ ਹੀ ਸੀਸ ਤੁਹਾਡਾ ਏ ਸੀ ਏ, ਹੁਣ ਵੀ ਤੁਹਾਡਾ ਹੈ। ਇਹਨੂੰ ਜੋ ਕਰਨਾ ਤੁਸੀਂ ਕਰ ਸਕਦੇ ਜੇ ਸਰੀਰ ਨੂੰ। ਇਹ ਹੁਣ ਮੇਰਾ ਸਰੀਰ ਨਹੀਂ, ਮੇਰਾ ਸਿਰ ਨਹੀਂ, ਇਹ ਜੋ ਕੁਛ ਹੈ ਤੁਹਾਡੇ ਹਵਾਲੇ, ਤੁਹਾਡਾ ਹੈ, ਤੁਹਾਨੂੰ ਅਰਪਣ ਕੀਤਾ ਹੈ। ਤੇਰਾ ਤੁਝ ਕੋ ਸੌਂਪਦੇ ਕਿਆ ਲਾਗੇ ਮੇਰਾ। ਪਾਤਸ਼ਾਹ, ਤੁਹਾਡੀ ਚੀਜ਼ ਆ, ਤੁਹਾਨੂੰ ਸੌਂਪ ਰਿਹਾ ਹੈ, ਕੋਈ ਦੁੱਖ ਨਹੀਂ, ਕੋਈ ਤਕਲੀਫ ਨਹੀਂ। ਮੈਂ ਤਾਂ ਖੁਸ਼ ਹੋ ਕੇ ਤੁਹਾਡੇ ਚਰਨਾਂ ਵਿੱਚੋਂ ਸੀਸ ਚੁੱਕਣਾ ਨਹੀਂ ਚਾਹੁੰਦਾ।